ਵਾਹਿਗੁਰੂ, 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 ਧੰਨ ਵਾਹਿਗੁਰੂ। ਸੋ ਸਾਧ ਸੰਗਤ, ਇੱਕ ਵਿਚਾਰ ਚੇਤੇ ਆ ਗਈ ਸੀ, ਸ਼ਲੋਕ ਜਿਹੜਾ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ ਹੈ। ਰਾਮਪੁਰ ਖੇੜੇ ਵਾਲੇ ਮਹਾਂਪੁਰਖਾਂ ਨੇ 1.25 ਲੱਖ ਜਾਪ ਕੀਤਾ। ਜੀਆਂ ਸੁਹਾਗਣੀ ਜਿਨ੍ਹਾਂ ਗੁਰਮੁਖ ਮਿਲਿਆ, ਹਰਿ ਰਾਇ ਅੰਤਰ ਜੋਤ ਪ੍ਰਗਾਸੀਆ, ਨਾਨਕ ਨਾਮ ਸਮਾਏ। ਇਹਦਾ ਵੀ ਜਾਪ ਕੀਤਾ ਹੋਰ ਪ੍ਰਕਾਸ਼ ਲਈ। ਇਹ ਸੁੱਤੇ ਸਿੱਧੀ ਇੱਕ ਦਿਨ ਬੈਠੇ ਬੈਠੇ ਮੈਂ ਰਾਤ ਨੂੰ ਜਾਪ ਕਰ ਰਿਹਾ ਸੀ ਤੇ ਮੈਂ ਵਾਹਿਗੁਰੂ ਮੰਤਰ ਦੇ ਅਰਥ ਦੀ ਵਿਚਾਰ ਵੈਸੇ ਹੀ ਚੱਲ ਪਈ ਅੰਦਰ। ਵਾਹਿ ਦਾ ਅਰਥ ਹੈ ਅਚਰਜ, ਗੁ ਦਾ ਅਰਥ ਹੈ ਅਗਿਆਨ ਦਾ ਹਨੇਰਾ, ਰੂ ਦਾ ਅਰਥ ਹੈ ਪ੍ਰਕਾਸ਼। ਅਚਰਜ ਹੈ ਜੋ ਅਗਿਆਨ ਦਾ ਹਨੇਰਾ ਮੇਟ ਕੇ ਸਾਡੇ ਅੰਦਰ ਕਰਦਾ ਹੈ ਪ੍ਰਕਾਸ਼। ਇਹਨੂੰ ਕਹਿੰਦੇ ਵਾਹਿਗੁਰੂ। ਮੈਂ ਕਿਹਾ ਫਿਰ ਹੋਰ ਪੜ੍ਹਨ ਦੀ ਫਿਰ ਲੋੜ ਵੀ ਕੀ ਹੈ? ਨਿਤਨੇਮ ਨਾ ਛੱਡ ਦਿਓ, ਨਿਤਨੇਮ ਤਾਂ ਕਰੋ, ਸੁਖਮਨੀ ਸਾਹਿਬ ਵੀ ਪੜ੍ਹੋ, ਪਰ ਜੇ ਤੁਸੀਂ ਕਹੋ ਵੀ ਮੈਂ 4 ਘੰਟੇ ਸਿਮਰਨ ਕਰਨਾ, ਆਹੀ ਅਰਥ ਨੂੰ ਵਿਚਾਰਦੇ ਰਹੋ। ਅਚਰਜ ਹੈ ਜੋ ਅਗਿਆਨ ਦਾ ਹਨੇਰਾ ਮੇਟ ਕੇ ਕਰਦਾ ਹੈ ਪ੍ਰਕਾਸ਼। ਅਚਰਜ ਹੈ ਜੋ ਅਗਿਆਨ ਦਾ ਹਨੇਰਾ ਮੇਟ ਕੇ ਕਰਦਾ ਹੈ ਪ੍ਰਕਾਸ਼। ਅਚਰਜ ਹੈ ਜੋ ਅਗਿਆਨ ਦਾ ਹਨੇਰਾ ਮੇਟ ਕੇ ਕਰਦਾ ਹੈ ਪ੍ਰਕਾਸ਼। ਉਹਨੂੰ ਕਹਿੰਦੇ ਵਾਹਿਗੁਰੂ, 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 ਧੰਨ ਵਾਹਿਗੁਰੂ। ਰਾਤ ਨੂੰ ਜਦੋਂ ਵੀ ਜਾਗ ਆ ਜੇ ਨਾ, 10 ਮਿੰਟ, 20 ਮਿੰਟ, ਅੱਧਾ ਘੰਟਾ, ਇਹ ਅਰਥ ਸਾਹਮਣੇ ਰੱਖ ਕੇ ਵਾਹਿਗੁਰੂ ਮੰਤਰ ਦਾ ਜਾਪ ਕਰਿਓ। ਅਚਰਜ ਹੈ ਅਗਿਆਨ ਦਾ ਹਨੇਰਾ ਮੇਟ ਕੇ ਬਈ ਪ੍ਰਕਾਸ਼ ਕਰ ਦਿੰਦਾ। ਅਚਰਜ ਹੈ ਅਗਿਆਨ ਦਾ ਹਨੇਰਾ ਮੇਟ ਕੇ ਪ੍ਰਕਾਸ਼ ਕਰ ਦਿੰਦਾ। ਓਏ, ਉਹ ਅਰਥ ਨੂੰ ਤੁਸੀਂ ਬਾਰ-ਬਾਰ, ਇਹ ਜ਼ਰੂਰ ਬਾਣੀ ਵਿੱਚ ਇਹ ਹੈ, ਐ ਨਹੀਂ ਹੁੰਦਾ। ਸਾਲ, 2 ਸਾਲ, 3 ਸਾਲ। ਹੁਣ ਆਹ ਮੇਰੇ ਜਿਹੜਾ ਅਭਿਆਸ ਦੱਸਦਾ, ਗਾਵੀਐ, ਸੁਣੀਐ, ਮਨ ਰਖੀਐ ਭਾਉ। ਮੈਂ 1975 ਚ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਨੂੰ ਮਿਲਿਆ ਸੀ। ਉਹਨਾਂ ਕਿਹਾ ਜੀ, ਜਿੰਨੀ ਬਾਣੀ ਪੜ੍ਹਨੀ ਕੰਨ ਨਾਲ ਸੁਣਨੀ ਆ, ਜੇ ਕੰਨ ਨਾਲ ਨਾ ਸੁਣੀ ਪ੍ਰਵਾਨ ਨਹੀਂ ਹੋਣੀ।
ਉਦੋਂ ਦਾ ਹੀ ਮੈਂ ਇਹ ਕਰਦਾ ਅਭਿਆਸ। ਮੈਂ ਕਹਿੰਦਾ ਵੀ ਤੁਸੀਂ ਕਰਕੇ ਦੇਖ ਲਓ ਬਸ। ਪੰਜ ਬਾਣੀਆਂ ਨੂੰ ਜਰਾ ਇੱਕ ਸਵਾ ਘੰਟੇ ਚ ਪੜ੍ਹਿਆ ਕਰੋ, ਦਰ ਦਰ ਕਰਕੇ। ਪੰਜ ਬਾਣੀਆਂ ਰਹਿਰਾਸ ਇੰਨੀ ਤੇਜ਼, ਇੰਨੀ ਤੇਜ਼ ਸੁਬਲਾ ਪੜ੍ਹ ਕੇ ਹੂੰ ਕਰਕੇ ਉਹ ਜਦੀ ਸੌਂ ਜਾਂਦੇ ਵੀ। ਆਹੀ ਤਾਂ ਅਸਲੀ ਲਾਹਾ ਸੀ ਖੱਟਣ ਵਾਲਾ, ਉਹ ਤਾਂ ਖੱਟਿਆ ਹੀ ਨਹੀਂ ਤੁਸੀਂ ਹੈ। ਮੈਂ ਕਹਿੰਦਾ ਵੀ ਮੈਂ ਤਾਂ ਕਈ ਵਾਰ ਇੱਕ ਪੰਕਤੀ ਦਾ ਹੀ ਅਭਿਆਸ ਕਰੀ ਜਾਂਦਾ ਹੁੰਦਾ ਬੈਠਾ। ਇੱਕ ਪੰਕਤੀ 'ਚ ਹੀ ਬਹੁਤ ਕੁਛ ਹੈ, ਇੱਕ ਪੰਕਤੀ ਦੇ ਅਭਿਆਸ ਦੇ ਸੁਣਨ ਵਿੱਚ ਹੀ ਬਹੁਤ ਕੁਛ ਹੈ। ਤੁਸੀਂ ਸਮਝੋਗੇ ਨਹੀਂ। ਸੁਖਮਨੀ ਸਾਹਿਬ ਦਾ ਪਾਠ ਤਾਂ ਹੀ ਮੈਂ ਕਹਿੰਦਾ, ਸੁਖਮਨੀ ਸਾਹਿਬ ਦਾ ਇਹ ਦੇਖੋ, ਪ੍ਰਭ, ਮੈਂ ਲੋਕਾਂ ਨੂੰ ਸਭ ਨੂੰ ਕਿਹਾ ਵੀ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਇਹਦੇ ਨਾਲ ਰਿੱਧੀ ਸਿੱਧੀ ਆਉਂਦੇ। ਮੈਂ ਤਾਂ ਸੁੱਤੇ ਸਿੱਧ ਦੱਸਿਆ, ਉਹ ਕੋਈ ਕਰਨ ਲੱਗ ਗਏ ਰਿੱਧ ਸਿੱਧ ਨੌ ਨਿੱਧ ਸਿੱਧ ਨੌ, ਉਹ ਆ ਗਈਆਂ। ਇਹ ਸੋਹਣੀਆਂ ਬਹੁਤ ਹੁੰਦੀਆਂ, ਇਹ ਤੁਸੀਂ ਕਦੇ ਦੇਖੀਆਂ ਨਹੀਂ ਗੀਆਂ। ਬਹੁਤ ਸੁੰਦਰ ਸਰੂਪ ਹੁੰਦੇ ਇਹਨਾਂ ਦੇ, ਐਨ 16 ਕੁ ਸਾਲ ਦੀ ਉਮਰ ਹੁੰਦੀ ਇਹਨਾਂ ਦੀ। ਉਹ ਡੋਲ ਗਿਆ, ਉਹ ਕਹਿੰਦਾ ਮੈਥੋਂ ਤਾਂ ਕੰਟਰੋਲ ਨਹੀਂ ਹੋ ਰਿਹਾ। ਮੈਂ ਕਿਹਾ ਗੱਲ ਸੁਣ, ਤੂੰ ਮੇਰੇ ਕੋਲ ਆਇਆ, ਉਹ ਕਥਾ ਚੋਂ ਸੁਣ ਕੇ ਕਰੀ। ਫਿਰ ਮੈਂ ਸੋਚਿਆ ਵੀ ਉਹ ਗਲਤ ਹੋ ਗਿਆ ਮੈਥੋਂ ਕੰਮ। ਹੁਣ ਮੈਂ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਇਹਨੂੰ ਸੰਭਾਲਣਾ ਕਿਹਨੇ ਹੈ? ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਦੋ ਪੰਕਤੀਆਂ ਇਕੱਠੀਆਂ ਪੜ੍ਹੋ। ਇਹ ਕੱਲਾ ਰਿੱਧ ਸਿੱਧ ਨੌ ਨਿੱਧ ਤਾਂ ਪੜ੍ਹ ਲਾਂਗੇ, ਪਰ ਇਹ ਸਿੱਟ ਲੈਣਗੀਆਂ ਫਿਰ ਆਪਾਂ। ਹੋਰ ਵੀ ਦੁਨੀਆ ਸਿੱਟ ਲੂਗੀ ਆ ਕੇ। ਰਿੱਧੀਆਂ ਸਿੱਧੀਆਂ ਵਿੱਚ ਦੀ ਪ੍ਰਵੇਸ਼ ਹੋ ਕੇ ਕਿਸੇ ਹੋਰ ਰਸਤੇ ਵੀ ਆ ਜਾਂਦੇ ਕਈ ਵਾਰੀ, ਬੜਾ ਖਰਾਬ ਕਰਦੀਆਂ ਫਿਰ ਇਹ। ਰਿੱਧ ਸਿੱਧ ਨਾਵੈ ਕੀ ਦਾਸੀ। ਇਸ ਕਰਕੇ ਵਾਹਿਗੁਰੂ ਮੰਤਰ ਜਪਣ ਨਾਲ ਸਭ ਕੁਝ ਮਿਲੇਗਾ, ਕੋਈ ਚੀਜ਼ ਨਹੀਂ ਜਿਹੜੀ ਨਹੀਂ ਮਿਲੇਗੀ। ਮੈਂ ਜਿੰਨਾ ਟਾਈਮ ਤੁਸੀਂ ਲਾਉਣਾ ਨਾ ਇੱਧਰਲੇ ਉੱਧਰ ਹੋਰ ਕੰਮਾਂ ਤੇ, ਕਰਨਾ ਕਾਹਦੇ ਲਈ ਹੈ? ਵਿਦੇਸ਼ਾਂ 'ਚ ਕਾਹਦੇ ਲਈ ਜਾ ਰਹੇ ਹੋ? ਇੱਥੇ ਕੀ ਕਰ ਰਹੇ ਹੋ? ਇੱਥੇ ਹੇਰਾ ਫੇਰੀਆਂ, ਚੋਰੀਆਂ, ਯਾਰੀਆਂ, ਠੱਗੀਆਂ, ਮਾਰ ਚੋਰੀਆਂ, ਉਹ ਕਰ, ਉਹ ਕਰ, ਉਹ ਕਰ, ਕਾਹਦੇ ਲਈ? ਪੈਸੇ ਲਈ। ਤੇ ਪੈਸਾ ਤਾਂ ਮਹਾਰਾਜ ਕਹਿੰਦੇ, ਲਓ, ਲਖਮੀ ਤੋਟ ਨਾ ਆਵੇ, ਖਾਏ ਖਰਚ ਰਹੰਦਾ। ਆ ਪੌੜੀ ਕਰ ਲਓ, ਜਾ ਤੂੰ ਮੇਰਾ ਬਲ ਹੈ, 1.25 ਲੱਖ, 2.5 ਲੱਖ, 10 ਲੱਖ, 20 ਲੱਖ, 50 ਲੱਖ ਦਾ। ਮੈਂ ਕਹਿੰਦਾ ਲਕਸ਼ਮੀ ਨਾ ਖੜ ਗਈ ਆ ਕੇ ਤਾਂ ਮੈਨੂੰ ਫੜ ਲਿਓ।